ਹਾਂਜੀ, ਵਿਨੋਦ ਜੀ, ਕੀ ਕਹਿਣਾ ਚਾਹੋਗੇ, ਹਰਸਿਮਰਤ ਕੌਰ ਬਾਦਲ ਪਹੁੰਚੇ ਆਪਣੇ ਘਰੇ?
ਨਰੇਸ਼ ਜੀ, ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਤੁਸੀਂ ਦੇਖੋ ਇੰਨੀ ਗਰਮੀ ਦੇ ਵਿੱਚ ਸਾਡੇ ਘਰ ਨਿਵਾਸ ਪਹੁੰਚੇ ਹੋ। ਮੈਂ ਅੱਜ ਬੀਬਾ ਜੀ ਨੇ ਸਾਨੂੰ ਦੱਸਿਆ ਕਿ ਸਾਰੀ ਪ੍ਰੈਸ ਦੇ ਵਿੱਚ ਦੱਸਿਆ ਕਿ ਕਿਵੇਂ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਲੁੱਟਿਆ ਜਾ ਰਿਹਾ, ਕਿਵੇਂ ਕਹਿੰਦੇ ਹੁਣ ਇਹ ਕਲੋਨੀਆਂ ਕੱਟ ਕੇ ਤੇ ਕਿਵੇਂ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਲੁੱਟਣਗੇ। ਦੇਖੋ, ਦਿੱਲੀ ਵਾਲੇ ਮੁਹੰਮਦ ਗੌਰੀ ਜਿਵੇਂ ਕਿ ਹਿੰਦੁਸਤਾਨ ਨੂੰ ਲੁੱਟਦੇ ਸੀ, ਉਵੇਂ ਦਿੱਲੀ ਵਾਲੇ ਆ ਕੇ ਇੱਥੇ ਪੰਜਾਬ ਨੂੰ ਲੁੱਟੀ ਜਾਂਦੇ ਆ ਜੀ। ਸਾਡੇ ਮੁੱਖ ਮੰਤਰੀ ਸਾਹਿਬ ਬਿਲਕੁਲ ਚੁੱਪ ਹੈ ਜੀ। ਦੇਖੋ, ਸਾਡੇ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਪਹਿਲਾਂ ਵੀ ਅਸੀਂ ਨਸ਼ਾ 2 ਮਹੀਨਿਆਂ 'ਚ ਖਤਮ ਕਰ ਦਾਂਗੇ, ਸਾਡੀ ਸਰਕਾਰ ਆਜੂ, ਫਿਰ ਸਾਲ 'ਚ ਖਤਮ ਕਰ ਦਾਂਗੇ, ਫਿਰ ਲਾਸਟ 31 ਮਈ ਸੀ। ਤੇ ਨਸ਼ਾ ਤਾਂ ਦੇਖੋ ਤੁਸੀਂ ਨਰੇਸ਼ ਜੀ, ਜਗ੍ਹਾ ਜਗ੍ਹਾ ਤੇ ਨਸ਼ਾ ਨਸ਼ਾ ਜੀ। ਸਾਰੀ ਜਵਾਨੀ ਪੰਜਾਬ ਦੀ ਬਰਬਾਦ ਹੋ ਚੁੱਕੀ ਹੈ ਜੀ। ਸਾਨੂੰ ਤਾਂ ਇਹ ਲੱਗਦਾ ਕਿ ਕੁਛ ਕੁ ਟਾਈਮ ਜਾਂਦਾ ਕਿ ਇਹਨਾਂ ਨੇ ਪੰਜਾਬ ਨੂੰ ਗਹਿਣੇ ਰੱਖ ਦੇਣਾ ਜੀ। ਦੇਖੋ, ਬਗਾਨਿਆਂ ਨੂੰ ਕੀ ਤਰਸ ਹੈ ਜੀ ਦਿੱਲੀ ਵਾਲਿਆਂ ਨੂੰ? ਉਹਨਾਂ ਨੇ ਪੰਜਾਬ ਨੂੰ ਬਿਲਕੁਲ ਬਰਬਾਦ ਕਰ ਦੇਣਾ, ਪੰਜਾਬ ਨੂੰ ਲੁੱਟ ਲੈਣਾ ਉਹਨਾਂ ਨੇ। ਕਿਸਾਨਾਂ ਦੀਆਂ ਜ਼ਮੀਨਾਂ ਜਿਹੜੀਆਂ ਕਹਿੰਦੇ ਕਿ ਅਸੀਂ ਤਾਂ ਕਲੋਨੀਆਂ ਕੱਟਾਂਗੇ, ਇਹਨਾਂ ਨੇ ਆਪਣਾ ਇਹ ਦਿੱਲੀ ਵਾਲੇ ਬੰਦਿਆਂ ਨੂੰ, ਜਿਹੜੇ ਆਪਣੇ ਇੰਡਸਟਰੀਅਲਿਸਟ ਬੰਦੇ ਆ, ਉਹਨਾਂ ਨੂੰ ਲਿਆ ਕੇ ਸਸਤੇ ਭਾਵਾਂ ਦੇ ਵਿੱਚ ਜ਼ਮੀਨਾਂ ਦੇ ਦੇਣੀਆਂ ਤੇ ਕਿਸਾਨਾਂ ਨੂੰ ਭਾਅ ਕੁਛ ਨਹੀਂ ਦੇਣਾ ਇਹਨਾਂ ਨੇ। ਤੇ ਦੇਖੋ, ਆਉਣ ਵਾਲਾ ਸਮਾਂ ਜਿਹੜਾ ਹੈਗਾ, ਅਸੀਂ ਤਾਂ ਅਕਾਲੀ ਦਲ ਦੇ ਨਾਲ ਹੈ। ਦੇਖੋ, ਅਗਰ ਤੁਸੀਂ ਪੰਜਾਬ ਨੂੰ ਬਚਾਉਣਾ, ਤੁਹਾਨੂੰ ਖੇਤਰੀ ਪਾਰਟੀ ਲੈ ਕੇ ਆਉਣੀ ਪਊਗੀ, ਜਿਹੜੀ ਕਿ ਖੇਤਰੀ ਪਾਰਟੀ ਇੱਕ ਹੀ ਹੈ, ਸ਼੍ਰੋਮਣੀ ਅਕਾਲੀ ਦਲ। ਦੇਖੋ, 10 ਸਾਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਲ ਦੇ ਵਿੱਚ ਜੋ ਕੰਮ ਹੋਏ ਸੀ, ਤੁਸੀਂ ਗਾਂਹ ਕਾਂਗਰਸ ਦੇ 5 ਸਾਲ ਵੀ ਦੇਖ ਲਏ, ਤੁਸੀਂ 3 ਸਾਲ ਆਮ ਆਦਮੀ ਪਾਰਟੀ ਦੇ ਵੀ ਦੇਖ ਲਏ ਜੀ। ਅਗਰ ਪੰਜਾਬ ਨੂੰ ਬਚਾਉਣਾ, ਦੇਖੋ, ਦਿੱਲੀ ਵਾਲਿਆਂ ਤੋਂ ਬਚਾਉਣਾ, ਇਹਨਾਂ ਦੇ ਪੰਜੇ ਚੋਂ ਪੰਜਾਬ ਨੂੰ ਕੱਢਣਾ, ਤਾਂ ਆਪਾਂ ਨੂੰ 27 ਦੇ ਵਿੱਚ ਦੇਖੋ, ਹੁਣੇ ਤੋਂ ਆਪਾਂ ਨੂੰ ਕਮਰ ਕੱਸ ਲੈਣੀ ਚਾਹੀਦੀ ਹੈ ਕਿ ਆਪਾਂ ਆਪਦੀ ਖੇਤਰੀ ਪਾਰਟੀ ਨੂੰ ਲਿਆਈਏ, ਪੰਜਾਬ ਦੀ ਖੇਤਰੀ ਪਾਰਟੀ ਨੂੰ ਲਿਆਈਏ, ਜੋ ਕਿ ਸਾਡੀ ਖੇਤਰੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ।
ਇੱਥੇ ਲੇਡੀਜ਼ ਨੂੰ ਵੀ ਮਿਲੇ ਆ ਮੈਡਮ?
ਦੇਖੋ, ਲੇਡੀਜ਼ ਨੇ ਤਾਂ ਇੰਨੇ ਖੁਸ਼ ਹੋਇਆ, ਲੇਡੀਜ਼ ਕਹਿੰਦੇ ਦੇਖੋ ਜੀ, ਜੋ ਤੁਹਾਡੇ ਰਾਜ ਦੇ ਵਿੱਚ ਅਸੀਂ ਸੁਣਿਆ ਸੀ, ਉਹ ਸਾਨੂੰ ਅੱਜ ਦੇਖਣ ਨੂੰ ਨਹੀਂ ਮਿਲ ਰਿਹਾ। ਕਹਿੰਦੇ ਜੋ ਦੇਖੋ, ਛੋਟੀਆਂ ਮੋਟੀਆਂ ਗੱਲਾਂ ਤਾਂ ਹੁੰਦੀਆਂ ਹੁੰਦੀਆਂ ਕਹਿੰਦੇ, ਪਰ ਜੋ ਅੱਜ ਗਦਰ ਪਿਆ ਹੋਇਆ, ਅਸੀਂ ਕਹਿੰਦੇ ਜ਼ਿੰਦਗੀ 'ਚ ਨਹੀਂ ਸੁਣਿਆ ਕਹਿੰਦੇ।